ਇਹ ਜੋ R R L ਹੈ, ਇਹ ਸਿਰਫ उन ਵਾਸਤੇ ਹੈ जिनकी ਡਵੈਲਿੰਗ ਜਾਂ ਸੈਕੰਡ ਡਵੈਲਿੰਗ, ਜਿਹਨੂੰ ਆਪਾਂ ਬੇਸਮੈਂਟ ਬੋਲਦੇ, ਲੀਗਲ ਹੈ।
ਜੀ।
ਅਗਰ ਲੀਗਲ ਡਵੈਲਿੰਗ ਨਹੀਂ ਹੈ, ਲੈਂਡਲੋਰਡ ਹੈ, ਉਹਨਾਂ ਨੂੰ ਹਰਾਸਮੈਂਟ ਕਰਨ ਵਾਸਤੇ ਹੈ, ਕਿਉਂਕਿ ਸਿਟੀ ਕੋਲ ਰੈਕੋਰਡ ਹੈ ਕਿ ਵੀ ਕਿਸ ਕਿਸ ਨਾਲ।
ਹੂੰ ਹੂੰ ਹੂੰ
ਤੇ ਇਹਨਾਂ ਨੇ ਪਚਵੰਜਾ ਕੈਮਰੇ ਜਿਹੜੇ ਆ, ਉਹ ਗਿਆਰਾਂ ਮਿਲੀਅਨ ਡਾਲਰ ਦੇ ਲਏ, ਘਰ ਘਰ ਲਿਆ।
ਹੂੰ ਗਿਆਰਾਂ ਮਿਲੀਅਨ। ਹਾਂ ਆ ਉਹਨਾਂ ਦੀ ਮਿਸੇਜ ਨੇ।
ਉਹ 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 ਵੀ ਕੈਸ਼ ਮਨੀ। ਨਾ ਉਹਨਾਂ ਦੇ ਮਿਸੇਜ ਨੇ ਕਦੀ ਜ਼ਿੰਦਗੀ 'ਚ ਕੰਮ ਕੀਤਾ, ਨਾ ਕਦੀ ਪੈਟਰਿਕ ਬਰਾਊਨ ਸਾਹਿਬ ਨੇ ਕੰਮ ਕੀਤਾ, ਤੇ ਉਹ ਪੈਸੇ ਕਿੱਥੋਂ ਆਏ?
ਹਾਂ, ਤੇ ਉਹ ਕਿੱਥੋਂ ਆ ਗਿਆ? ਹਾਂ ਆ ਹੂੰ R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਟਾਕ ਵਿਦ ਸੋਢੀ ਦੇ ਵਿੱਚ ਅੱਜ ਸਾਡੇ ਮਹਿਮਾਨ ਆਜ਼ਾਦ ਗੋਇਤ ਤੇ ਨਾਲ ਪ੍ਰੇਮ ਗਿੱਲ ਹੁਣੀ ਹੋਣਗੇ। ਆਜ਼ਾਦ ਜੀ, ਤੁਹਾਡਾ ਟਾਕ ਵਿਦ ਸੋਢੀ R P D twenty four ਦੇ welcome, ਜੀ ਆਇਆਂ।
Thank you Sodhi Sahib, thank you.
Prem ji, ਜੀ ਆਇਆਂ।
ਹਾਂ, ਧੰਨਵਾਦ ਜੀ।
ਔਰ ਇੱਥੇ ਬਹੁਤ ਸਾਰੇ ਆਪਾਂ ਵਿਸ਼ਿਆਂ ਤੇ ਗੱਲ ਕਰੀਦੀ ਰੇਡੀਓ ਪ੍ਰੋਗਰਾਮ 'ਚ, ਰੌਣਕ ਪੰਜਾਬ ਦੀ ਜਾਂ ਉਡੀਕ ਦੀ ਗੱਲ ਕਰੀਏ। ਅੱਜ ਆਪਾਂ ਤੁਹਾਨੂੰ ਦੋਨਾਂ ਨੂੰ, ਪਹਿਲੀ ਦੀ ਗੱਲ ਵਧੀਆ ਕੰਮ ਹੈ ਅੱਜ ਆਪਾਂ ਤਿੰਨੇ ਇਕੱਠੇ ਆ।
ਜੀ।
ਵੈਸੇ ਆਲਵੇਜ਼ ਆਪਣੀ ਗੱਲਬਾਤ ਹੁੰਦੀ ਰਹਿੰਦੀ ਫੋਨ ਤੇ ਜਾਂ ਔਨ ਏਅਰ ਗੱਲ ਕਰੀਏ, ਪਰ ਜਿੰਨੇ ਸਾਡੇ ਟੈਲੀਵਿਜ਼ਨ ਦੇ ਦਰਸ਼ਕ ਹੈ ਜਾਂ ਸੋਸ਼ਲ ਮੀਡੀਆ ਦੇ ਆਰ ਆਰ ਐਲ ਔਰ ਜਿਨ੍ਹਾਂ ਨੇ ਤੇ ਪਰਮਿਟ ਲਿਆ ਸੀਗਾ, ਬੇਸਮੈਂਟਾਂ ਬਣਾਈਆਂ ਸੀ, ਉਹਨਾਂ ਦੇ ਫੋਨ ਬਹੁਤ ਆ ਰਹੇ, ਕਹਿੰਦੇ ਵੀ ਸੋਢੀ ਜੀ, ਸਾਨੂੰ ਕਾਹਤੋਂ ਦੁਬਾਰਾ ਇਸ ਦੌਰ ਵਿੱਚ ਦੀ ਲੰਘਣਾ ਪੈ ਰਿਹਾ, ਅਸੀਂ ਕਾਹਤੋਂ ਸਿਟੀ ਨੇ ਜੋ ਸਾਨੂੰ ਕਹਿ ਰਹੀ ਆ।
ਯਾ
ਥੋੜਾ ਵਿਸਤਾਰ ਚ ਦੱਸੋਗੇ?
ਬਿਲਕੁਲ ਸੋਢੀ ਸਾਹਿਬ, ਜੋ ਇਹ ਆਰ ਆਰ ਐਲ ਹੈ, ਇਹਨੂੰ ਆਪਾਂ ਕਹਿੰਦੇ ਆ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸ।
ਜੀ।
ਇਹ ਜੋ ਪ੍ਰੋਗਰਾਮ ਸੀ, ਇਹ ਪਾਇਲਟ ਪ੍ਰੋਗਰਾਮ ਕੀ ਫਾਰਮ ਸਿਟੀ ਨੇ ਲਾ- ਲਾਗੂ ਕੀਤਾ ਸੀ ਦੋ ਹਜ਼ਾਰ ਇੱਕੀ ਚ ਹੈ।
ਜੀ। ਹੂੰ
ਲੇਕਿਨ ਸਿਟੀ ਹਾਲ ਚ ਕੀ ਹੈ ਕਿ ਮੋਨੋਪੋਲੀ ਹੈ।
ਹੂੰ
ਪਹਿਲਾਂ ਤਾਂ ਇਹ ਜੋ ਪ੍ਰੋਗਰਾਮ ਲਿਆਏ ਸੀ, ਇੱਥੇ ਪਬਲਿਕ ਕੰਸਲਟੇਸ਼ਨ ਬਿਲਕੁਲ ਨਹੀਂ ਹੋਈ।
ਹੂੰ ਜੀ।
ਠੀਕ ਹੈ। ਇਹ ਜੋ ਆਰ ਆਰ ਐਲ ਹੈ, ਇਹ ਸਿਰਫ ਉਨ ਵਾਸਤੇ ਹੈ जिनकी ਡਵੈਲਿੰਗ ਜਾਂ ਸੈਕੰਡ ਡਵੈਲਿੰਗ, ਜਿਹਨੂੰ ਆਪਾਂ ਬੇਸਮੈਂਟ ਬੋਲਦੇ, ਲੀਗਲ ਹੈ।
ਜੀ।
ਅਗਰ ਲੀਗਲ ਡਵੈਲਿੰਗ ਨਹੀਂ ਹੈ, ਮੰਨ ਲਓ ਤੁਸੀਂ ਸਿਟੀ ਦਾ ਪਰਮਿਟ ਲੈ ਕੇ ਨਹੀਂ ਬਣਾਇਆ, ਤੁਹਾਡੀ ਤੁਹਾਡੀ ਬੇਸਮੈਂਟ ਬਣੀ ਹੈ, ਤਾਂ ਤੁਸੀਂ ਉਹਨੂੰ ਰਜਿਸਟਰ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਠੀਕ ਹੈ ਨਾ? ਲੇਕਿਨ Brampton ਤਾਂ ਕੀ ਹੈ ਕਿ Brampton ਦਾ ਪਚਾਸੀ ਪਰਸੈਂਟ ਜੋ ਜੋ ਡਵੈਲਿੰਗਸ ਹੈ, ਉਹ ਸਾਰੇ ਕੀ ਸਾਰੇ, ਮੈਂ ਕਹਿੰਦਾ ਵੀ ਨੋਨ ਕੰਪਲਾਇੰਟ। ਅਸੀਂ ਇਲੀਗਲ ਵਰਡ ਯੂਜ਼ ਨਹੀਂ ਕਰਦੇ, ਕਿਉਂਕਿ ਸਿਟੀ ਨੇ ਉਸੇ ਟਾਈਮ 'ਤੇ ਜੋ ਨਾ ਜਬ ਇਹ ਇਹ ਬਣੀ ਸੀ, ਉਸ ਟਾਈਮ 'ਤੇ ਇਹਨਾਂ ਨੇ ਐਨਫੋਰਸਮੈਂਟ ਕਰਨੀ ਚਾਹੀਦੀ ਸੀ।
ਹੂੰ
ਉਸ ਟਾਈਮ 'ਤੇ ਅਗਰ ਕੋਈ ਕੋਈ ਨੋਨ ਕੰਪਲਾਇੰਟ ਯੂਨਿਟ ਬਣਾਉਂਦੇ ਸੀ, ਤਾਂ ਉਸੇ ਟਾਈਮ 'ਤੇ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਸੀ। ਲੇਕਿਨ ਅਬ ਇੰਨਾ ਬੜਾ ਪੱਧਰ ਤੇ ਇਹ ਚੀਜ਼ ਆ ਗਈ। ਔਰ ਇਹ ਜੋ ਹੈ, ਦੇਖੀਏ, ਮੈਂ ਇਹ ਕਹਾਂਗਾ, ਜੋ ਮੇਅਰ Patrick Brown ਹੈ, ਇਹ ਮੌਕੇ ਦਾ ਫਾਇਦਾ ਚੁੱਕਦਾ।
ਹੂੰ ਹੂੰ ਹੂੰ
ਇਹ ਦੇਖੋ, ਪਹਿਲੇ ਇਹਨਾਂ ਨੇ ਲਾਗੂ ਕੀਤਾ ਵਾਰਡ ਇੱਕ, ਤਿੰਨ, ਚਾਰ, ਪੰਜ, ਸੱਤ, ਸੱਤ ਵਾਰਡ ਤੇ।
ਹਾਂਜੀ ਜੀ ਜੀ।
ਫਿਰ ਇਹਨਾਂ ਨੇ ਐਕਸ਼ਨ ਐਕਸਪੈਂਡ ਕੀਤਾ, ਕਹਿੰਦੇ ਵੀ ਅਸੀਂ ਐਕਸਪੈਂਡ ਕਰਨ ਲੱਗੇ ਹਾਂ ਵਾਰਡ ਵਾਰਡ ਨੰਬਰ ਦੋ।
ਹੂੰ
ਔਰ ਅੱਠ ਤੇ।
ਹੂੰ
ਅਬ ਇਹਨਾਂ ਨੇ ਕੀ ਕੀਤਾ ਕਿ ਜੋ ਫਾਇਰ ਲੱਗੀ ਸੀ, ਉਹ ਫਾਇਰ ਦਾ ਬਹਾਨਾ ਕਰਕੇ ਇਹਨਾਂ ਨੇ ਕਹਿੰਦੇ ਵੀ ਪੂਰਾ Brampton ਚ ਲਾਗੂ ਕਰੋ ਤੇ ਵੀ ਇਹ ਇਹ ਫਾਇਰ ਸੇਫਟੀ ਹੈ।
ਹੂੰ। ਹੂੰ। ਹੂੰ
ਲੇਕਿਨ ਸਾਨੂੰ ਇਹ ਸਮਝ ਨਹੀਂ ਆਉਂਦਾ ਵੀ ਫਾਇਰ ਸੇਫਟੀ ਹੈ, ਲੇਕਿਨ ਜੋ ਆਲਰੇਡੀ ਲੀਗਲ ਡਵੈਲਿੰਗਸ ਹੈ, ਜਿਨ੍ਹਾਂ ਨੇ ਪਰਮਿਟ ਲੈ ਕੇ ਬਣਾਈ ਹੈ, ਚਾਹੇ ਚਾਹੇ ਬਿਲਡਿੰਗ ਇੰਸਪੈਕਸ਼ਨ ਹੈ, ਚਾਹੇ ਫਾਇਰ ਇੰਸਪੈਕਸ਼ਨ ਹੈ, ਸਾਰੇ ਕੇ ਸਾਰੇ ਉਹਨਾਂ ਨੇ, ਚਾਹੇ ਐਚਵੈਕ ਦਾ ਇੰਸਪੈਕਸ਼ਨ ਹੈ, ਚਾਹੇ ਪਲੰਬਿੰਗ ਦਾ ਇੰਸਪੈਕਸ਼ਨ, ਸਾਰੀ ਇੰਸਪੈਕਸ਼ਨ ਹੋਈ ਹੈ।
ਹੂੰ ਹੂੰ ਹੂੰ। ਹੂੰ।
ਉਹ ਲੀਗਲ ਪਰਮਿਟ ਲੈ ਕੇ ਸਾਰੇ ਬਣਾਏ ਗਏ ਔਰ ਸਿਟੀ ਨੇ ਆਕੂਪੈਂਸੀ ਪਰਮਿਟ ਦਿੱਤਾ ਹੈ।
ਹੂੰ। ਹੂੰ।
ਜੋ ਆਕੂਪੈਂਸੀ ਪਰਮਿਟ ਸਾਡੇ ਕੋਲ ਹੈ, ਤਾਂ ਉਸ- ਸਾਨੂੰ ਲਾਇਸੈਂਸ ਦੀ ਲੋੜ ਕੀ ਹੈ?
ਹੂੰ। ਹੂੰ
ਇਹ ਜੋ ਪ੍ਰੋਗਰਾਮ ਹੈ, ਇਹ ਸਿਰਫ ਮੈਂ ਕਹਾਂਗਾ ਵੀ ਜੋ ਲੀਗਲ ਲੈਂਡਲੋਰਡ ਹੈ, ਉਹਨਾਂ ਨੂੰ ਹਰਾਸਮੈਂਟ ਕਰਨ ਵਾਸਤੇ ਹੈ, ਕਿਉਂਕਿ ਸਿਟੀ ਕੋਲ ਰੈਕੋਰਡ ਹੈ ਕਿ ਵੀ ਕਿਸ ਕਿਸ ਨੇ ਆਪਣੀ ਡਵੈਲਿੰਗ ਬਣਾਈ ਹੈ।
ਹੂੰ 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 ਹੂੰ।
ਜਿਸਨੇ ਬਣਾਈ ਤਾਂ ਸਿਟੀ ਕੀ ਕਰਦਾ ਹੈ? ਸਿਟੀ ਉਹਨਾਂ ਨੂੰ ਕਾਲ ਕਰਦਾ ਹੈ ਕਿ ਵੀ ਤੁਸੀਂ ਨਾ ਤੁਹਾਡੇ ਤੁਸੀਂ ਸੈਕੰਡ ਡਵੈਲਿੰਗ ਬਣਾਈ ਹੈ, ਤਾਂ ਤੁਸੀਂ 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 ਲਾਇਸੈਂਸ ਨਹੀਂ ਲਿੱਤਾ।
ਹੂੰ। ਜੀ। ਹੂੰ
ਤਾਂ ਇਹ ਮੈਂ ਕਹਾਂਗਾ ਵੀ ਇਹ ਜੋ ਟਿਕਟ ਵੀ ਹੈ, ਇਹਨਾਂ ਨੇ ਦੇਖੋ ਚਾਰ ਸੌ ਪਰਸੈਂਟ ਜੋ ਫਾਈਨ ਹੈ, ਉਹ ਉਹਨਾਂ ਨੇ ਬੜ੍ਹਾ ਦਿੱਤਾ ਚਾਰ ਸੌ ਚਾਰ ਸੌ ਪਰਸੈਂਟ।
ਹੂੰ ਹੂੰ।
ਕਿੱਥੇ ਜੋ ਇੱਕ ਟਿਕਟ ਹੁੰਦੀ ਸੀ, ਮੰਨ ਲਓ ਤੁਹਾਡਾ ਤੁਹਾਡਾ ਮੰਨ ਲਓ ਵੀ ਸਮੋਕ ਡਿਟੈਕਟਰ ਕੰਮ ਨਹੀਂ ਕਰਦਾ ਮੰਨ ਲਓ, ਤਾਂ ਉਸਕੀ ਟਿਕਟ थी ਢਾਈ ਸੌ ਡਾਲਰ ਦੀ।
ਹੂੰ। ਹੂੰ
अब उन्होंने वो बढ़ा के एक हजार ਡਾਲਰ ਕੀਤੀ। ਇਹ ਜੋ ਉਹਨਾਂ ਨੇ ਇੱਕ ਹਜ਼ਾਰ।
ਢਾਈ ਸੌ ਤੋਂ ਇੱਕ ਹਜ਼ਾਰ ਹੈ। ਬੱਲਾ ਬੱਲਾ।
Yeah.
ਔਰ ਪ੍ਰੇਮ ਜੀ, ਤੁਸੀਂ ਇਸ R R L ਦੀ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਗੋਇਤ ਉਹਨਾਂ ਨੇ ਦੱਸਿਆ ਵੀ ਆ ਜਿਹੜਾ ਚੀਜ਼ ਨਜਾਇਜ਼ ਹੈ, ਜੇ ਕਿਸੇ ਨੇ ਪਹਿਲਾਂ ਬੇਸਮੈਂਟ ਸਾਰਾ ਕੁਝ ਪਰਮਿਟ ਲੈ ਕੇ ਸਾਰਾ ਕੁਝ ਹੋਇਆ ਡਨ ਆ, ਉਹਨਾਂ ਨੂੰ ਕੀ ਜ਼ਰੂਰਤ ਹੈ ਦੁਬਾਰਾ ਉਹ ਲਾਇਸੈਂਸ ਲੈਣ ਦੀ?
ਜੀ। ਜੀ। ਅਮ ਦੇਖੋ ਸੋਢੀ ਸਾਹਿਬ, ਇਸ ਵੇਲੇ ਨਾ ਉਹ ਕਹਿੰਦੇ ਹੁੰਦੇ ਨਾ, ਕਹਾਵਤ ਆ ਕਿ ਅੰਨੀ ਪੀਂਦੀ ਹੈ ਤੇ ਕੁੱਤਾ ਚੱਟੀ ਜਾਂਦਾ।
ਹਾਂ, ਜਾਂ ਅੰਨ੍ਹਾ ਵੰਡੇ ਸੀਰਨੀ ਮੁੜ ਕੇ ਆਪਣੇ ਹਾਂ।
ਹਾਂ, ਆਪਣਿਆਂ ਨੂੰ। ਮਤਲਬ ਅੱਜ ਇਸ ਵੇਲੇ ਜਿਹੜੇ ਜਿਹੜਾ Corruption ਹੈ ਨਾ, ਉਹ ਇੰਨੀ ਕੁ ਹਾਈ ਲੈਵਲ ਤੇ ਹੋ ਗਈ ਹੈ ਕਿ ਕੋਈ ਡਰਦਾ ਹੀ ਨਹੀਂ।
ਹੂੰ ਹੂੰ ਹੂੰ, ਹੂੰ ਉਹਦਾ ਕਾਰਨ ਕੀ?
ਡਰ ਹੀ ਖਤਮ ਹੋ ਗਿਆ। ਕਾਰਨ ਇਹ ਆ ਕਿ ਸਾਡੇ ਜਿਹੜੇ ਜਿਨ੍ਹਾਂ ਲੋਕਾਂ ਨੇ ਚੁਣਿਆ, ਉਹ ਚੁੱਪ ਬੈਠੇ ਆ।
ਹੂੰ
ਉਹਨਾਂ ਨੂੰ ਬਿਲਕੁਲ ਇਹਦੇ ਬਾਰੇ ਨੌਲੇਜ ਨਹੀਂ ਕਹਿ ਲਓ, ਜਾਂ ਇਹ ਕਹਿ ਲਓ ਕਿ ਉਹਨਾਂ ਨੂੰ ਇਦਾਂ ਲੱਗਦਾ ਕਿ ਬਸ ਠੀਕ ਹੈ ਜੀ, ਕਿ ਇੰਜੋਏ ਕਰੀਏ, ਬਸ ਠੀਕ ਆ। ਕੰਮਾਂ ਕਾਰਾਂ ਦੇ ਵਿੱਚੋਂ ਹੀ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਾਂ ਆ, ਉਹ ਖਤਮ ਹੋਈ ਜਾ ਰਹੀਆਂ।
ਹੂੰ ਹੂੰ
ਉਹਨਾਂ ਦੇ ਕੰਮਕਾਰ ਧੰਦੇ ਸਾਰਾ ਕੁਝ।
ਹੂੰ।
ਹੁਣ ਤੁਸੀਂ ਦੇਖਿਆ ਹੀ ਆ ਕਿ ਸਾਡੇ ਬੱਚਿਆਂ ਨੂੰ ਕਿੰਨੀਆਂ ਕੁ ਜੌਬਸ ਮਿਲਦੀਆਂ।
ਹੂੰ ਨਾ ਨਾ ਨਾ।
ਅੱਗੇ ਸਕੂਲ ਦੇ ਤਕਰੀਬਨ ਦਸ ਗ੍ਰੇਡ ਤੋਂ ਬਾਅਦ ਹੀ ਬੱਚਿਆਂ ਨੂੰ ਜੌਬਸ ਮਿਲ ਜਾਂਦੀਆਂ ਸੀ।
ਆ
ਇਸ ਵੇਲੇ ਹਾਲਾਤ ਇਹ ਹੋ ਚੁੱਕੇ ਆ ਕਿ ਅਹ, ਮਤਲਬ ਕਿ ਲੋਕਾਂ ਦੇ ਘਰ ਵੀ ਜਿਹੜੇ ਕੁਰਕੀ ਹੋ ਗਏ, ਬੈਂਕਾਂ ਨੇ ਘਰ ਤੱਕ ਵੀ ਲੈ ਲਏ।
ਹੂੰ ਹੂੰ ਹੂੰ। ਇਸ ਤੱਕ ਕਈਆਂ ਨੇ ਟੈਕਸ ਨਹੀਂ ਪੇ ਕੀਤਾ।
ਹਾਂ ਹਾਂ ਇਹ ਆ ਆ ਪਿੱਛੇ ਜਿਹੇ ਰਿਪੋਰਟ ਆਈ ਸੀਗੀ ਕਿ ਅੱਧੇ Brampton ਨੇ ਤਾਂ ਟੈਕਸ ਹੀ ਨਹੀਂ ਪੇ ਕਰ ਰਹੇ।
ਹਾਂ ਉਹ
ਉਹਨਾਂ ਦੇ ਕੋਲ, they are not able to pay the taxes.
ਹੂੰ। ਹੂੰ
ਅੱਛਾ, ਹੁਣ ਫਿਰ ਸਿਟੀ ਨੂੰ ਕੀ ਚਾਹੀਦਾ ਸੀਗਾ ਕਿ ਜਿਹੜੀਆਂ ਇਲੀਗਲ ਡਿਵੈਲਿੰਗ ਹੈਗੀਆਂ ਆ, ਉਹਨਾਂ ਤੇ ਸ਼ਿਕੰਜਾ ਕੱਸਦੇ, ਉਹਨਾਂ ਨੂੰ ਕਹਿੰਦੇ ਅਸੀਂ ਅਸੀਂ ਵੀ ਨਾਲ ਆ, ਅਸੀਂ ਕਿਹੜਾ ਕੋਈ ਕੋਈ ਅਗੇਂਸਟ ਆ।
ਹੂੰ ਹੂੰ। ਹਾਂ, ਅਸੀਂ- ਜੀ।
ਸ਼ੁਰੂ ਤੋਂ ਹੀ ਨਹੀਂ ਅਗੇਂਸਟ ਹੈਗੇ।
ਹਾਂ।
ਨਾ ਮੈਂ ਨਾ ਡਾਕਟਰ ਯਾਦ ਹੈ ਜਾਂ ਹੋਰ ਜਿੰਨੇ ਨੁਮਾਇੰਦੇ ਉੱਥੇ ਗਏ,
ਵੀ।
ਅਸੀਂ ਬਿਲਕੁਲ ਨਹੀਂ ਖਿਲਾਫ ਹੈਗੇ, ਪਰ ਪ੍ਰੋਬਲਮ ਕਿੱਥੇ ਖੜੀ ਹੋਈ ਕਿ ਉਹ ਜਿਹੜਾ ਜਿਹੜੇ ਇਹਦਾ ਮਤਲਬ ਇਹ ਹੈ ਕਿ ਅਸੀਂ ਲੀਗਲ ਕੰਮ ਕਰਨੇ ਛੱਡ ਦਈਏ।
ਹੂੰ ਹੂੰ ਹੂੰ
ਜਿਹੜੀਆਂ ਇਲੀਗਲ ਡਿਵੈਲਿੰਗ ਆ, ਉਹਨਾਂ ਨੂੰ ਕੁਝ ਕਹਿੰਦੇ ਹੀ ਨਹੀਂ ਪਏ।
ਹੂੰ ਹੂੰ
ਇਹਦਾ ਮਤਲਬ ਇਹ ਹੋਇਆ ਕਿ ਇੱਕ ਚੋਰ ਰਾਜ ਹੋ ਗਿਆ, ਕਿ ਚੋਰਾਂ ਲਈ ਸਿਰਫ ਰਾਜ ਆ, ਕ੍ਰਿਮੀਨਲ ਨੂੰ ਬੜਾਵਾ ਦਿੱਤਾ ਜਾਂਦਾ।
ਹੂੰ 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 ਹੂੰ
ਇਹ corruption ਇੱਥੋਂ ਤੱਕ ਵੱਧ ਚੁੱਕੀ ਆ ਕਿ ਜਿਹੜਾ ਇੱਕ ਸਰਵੇਲੈਂਸ ਕੈਮਰਾ ਆ, ਉਹਨੂੰ ਲਗਾਉਣ ਵਾਸਤੇ ਹਜ਼ਾਰ ਡੇਢ ਹਜ਼ਾਰ ਡਾਲਰ ਲੱਗਦਾ, ਤੇ ਇਹਨਾਂ ਨੇ ਪਚਵੰਜਾ ਕੈਮਰੇ ਜਿਹੜੇ ਆ ਉਹ ਗਿਆਰਾਂ ਮਿਲੀਅਨ ਡਾਲਰ ਦੇ ਲਗਾਏ।
ਹੂੰ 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 ਗਿਆਰਾਂ ਮਿਲੀਅਨ, ਪਚਵੰਜਾ ਕੈਮਰੇ ਗਿਆਰਾਂ ਮਿਲੀਅਨ।
ਤੁਸੀਂ ਦੇਖੋ ਕਿ ਕਿੱਡੀ ਵੱਡੀ corruption ਸਾਹਮਣੇ ਹੋ ਰਹੀ ਆ ਔਰ ਅਸੀਂ ਚੁੱਪ ਆ।
ਹਾਂ, ਇਹ ਉਦੋਂ ਪਿੱਛੇ ਜੇ ਮੈਂ ਸੁਣਿਆ ਸੀਗਾ, ਕਹਿੰਦੇ ਹਰਕੀਰਤ ਹੋਣੀ ਜਾਂ ਫਿਰ ਤੂਰ ਹੋਣੀ ਵੀ ਅਸੀਂ ਇਹ ਕਲੀਅਰ ਕਰਾਂਗੇ, ਕੁਛ ਉਹਨਾਂ ਨੇ ਕੀਤਾ ਸੀ ਕਿ ਨਹੀਂ?
ਹਾਂਜੀ, ਈਵਨ ਮੀਡੀਆ ਦੇ ਵਿੱਚ ਆਏ ਆਪਣੇ ਮਿਸਟਰ ਤੂਰ ਸਾਹਿਬ,
ਨਹੀਂ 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 ਉਹਨਾਂ ਨੇ ਕੋਈ, ਸੋਢੀ ਸਾਹਿਬ, ਉਹਨਾਂ ਨੇ ਕੋਈ ਕਲੀਅਰ ਨਹੀਂ ਕੀਤਾ ਕਿ ਵੀ ਉਹਨਾਂ ਨੇ ਬਿਲਕੁਲ ਕਿ ਵੀ ਕਿੰਨੀ ਕੋਸਟ ਆਈ, ਇੱਕ ਕੈਮਰੇ ਦੀ ਕੋਸਟ ਕਿੰਨੀ ਹੈ।
ਹਾਂ, ਬਸ ਇੱਕ ਖਬਰ ਬਣ ਕੇ ਰਹਿ ਗਿਆ। ਹਾਂ ਹਾਂ
ਲੇਕਿਨ ਅਸੀਂ ਜੋ ਅਨਅਫੀਸ਼ੀਅਲ ਸੋਰਸਿਸ ਹੈ, ਜੋ ਸਾਡੇ ਜੋ ਸੂਤਰ ਹੈ, ਉਨਕੇ ਅਨੁਸਾਰ ਇੱਕ ਕੈਮਰੇ ਦੀ ਜੋ ਕੀਮਤ ਹੈ ਉਹ ਇੱਕੀ ਸੌ ਡਾਲਰ ਪਲੱਸ ਐਚ ਐਸ ਟੀ, ਇਹ ਪੰਜ ਸਾਲ ਦੀ ਲੀਜ਼ ਕੀਤੀ ਇਹਨਾਂ ਨੇ।
ਹਾਂ ਹਾਂ। ਤੇ ਉਹ ਜਿਹੜੇ ਹੁਣ ਕੈਮਰੇ ਆ,
ਉਹ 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 ਆਜ਼ਾਦ ਸਾਹਿਬ ਉਹਨਾਂ ਦੀ ਗੱਲ ਕਰ ਰਹੇ ਕੈਮਰਿਆਂ ਦੀ, ਜਿਹੜੇ ਕੈਮਰੇ ਸਪੀਡਿੰਗ ਕੈਮਰੇ ਸਪੀਡਿੰਗ ਕੈਮਰੇ ਲਗਾਏ ਆ, ਉਹ ਉਹਨਾਂ ਦੀ ਗੱਲ ਕਰ ਰਿਹਾ।
ਹਾਂ, ਇੱਕ ਸੌ ਛਿਆਸੀ ਸਪੀਡਿੰਗ ਕੈਮਰੇ ਇੱਕ ਸੌ ਛਿਆਸੀ,
ਮੈਂ ਗੱਲ ਕਰ ਰਿਹਾ ਸਰਵੇਲੈਂਸ ਕੈਮਰੇ ਦੀ, ਉਹ ਅਲੱਗ ਆ।
ਪਚਵੰਜਾ ਜਿਹੜੇ ਗਿਆਰਾਂ ਮਿਲੀਅਨ ਉਹ ਵੱਖਰਾ।
ਉਹ ਜਿਹੜੇ ਪਚਵੰਜਾ ਉਹਨਾਂ ਦੀ, ਹਾਂ, ਉਹ ਅਲੱਗ ਗਿਆਰਾਂ ਮਿਲੀਅਨ।
ਹਾਂ।
ਅੱਛਾ, ਕਿਹਨਾਂ ਦੇ ਪੈਸੇ ਆ?
ਹੂੰ
ਸਾਡੇ ਟੈਕਸ ਪੇਅਰ ਦੇ, ਬਰੈਂਪਟੋਨੀਅਨ ਦੇ ਪੈਸੇ।
ਹੂੰ
ਔਰ ਉਹ ਉਹਨਾਂ ਨੂੰ ਬਿਲਕੁਲ ਸ਼ਰੇਆਮ ਮਤਲਬ ਉਹ ਧੱਕੇ ਨਾਲ ਸਾਰਾ ਕੁਝ ਹੋ ਰਿਹਾ ਆ। ਹੁਣ ਇੱਕ ਹੋਰ, ਹੁਣ ਤੁਸੀਂ ਦੇਖੋਗੇ ਆਪਣੇ ਆਪਣੇ ਗੁਰਕੀਰਤ ਸਾਹਿਬ ਨੇ, ਉਹਨਾਂ ਨੇ ਜਿਹੜੀ ਬਿਲਡਿੰਗ ਜਿਹੜੀ ਉਹਦੇ ਵਿੱਚ ਵੀ ਪਾਸ ਕਰਵਾ ਲਿਆ ਪੈਸੇ, ਹੈਨੀ, ਚੌਵੀ ਮਿਲੀਅਨ ਡਾਲਰ ਦਾ, ਹਨਾ, ਕਿੱਦਾਂ ਤੁਸੀਂ ਕਿੱਦਾਂ ਪਾਸ ਕਰਵਾ ਸਕਦੇ ਆ?
ਹੂੰ ਹਾਂਜੀ ਹਾਂਜੀ ਹਾਂ ਆ ਉਹਦੇ ਵਿੱਚ ਸਾਰੇ ਹਾਂ ਹੂੰ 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 ਹੂੰ
ਫਿਰ ਆਪਣੇ ਸਾਡੇ ਮਾਨਯੋਗ Patrick Brown ਸਾਹਿਬ, ਉਹਨਾਂ ਨੇ ਘਰ ਵਾਸਤੇ ਇੱਕ ਘਰ ਘਰ ਲਿਆ, ਉਹ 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 ਵੀ ਕੈਸ਼ ਮਨੀ।
ਜੀ ਹਾਂ ਆ ਉਹਨਾਂ ਦੀ ਮੈਸੇਜ ਨੇ।
ਨਾ ਉਹਨਾਂ ਦੇ ਮਿਸਜ ਨੇ ਕਦੀ ਜ਼ਿੰਦਗੀ 'ਚ ਕੰਮ ਕੀਤਾ, ਨਾ ਕਦੀ Patrick Brown ਸਾਹਿਬ ਨੇ ਕੰਮ ਕੀਤਾ, ਤੇ ਉਹ ਪੈਸੇ ਕਿੱਥੋਂ ਆਏ?
ਹਾਂ, ਤੇ ਉਹ ਕਿੱਥੋਂ ਆ ਗਿਆ? ਹਾਂ ਆ ਹੂੰ ਹੂੰ
ਮਤਲਬ ਅਸੀਂ ਸੋਚਦੇ ਹੀ ਨਹੀਂ। ਫਿਰ ਉਸ ਤੋਂ ਬਾਅਦ ਆ ਬਿਲਡਿੰਗ ਦਾ ਕਿੱਡਾ ਵੱਡਾ ਘਪਲਾ ਜਿਹੜਾ ਹੁਣ ਟੋਰਾਂਟੋ ਸਟਾਰ ਨੇ, ਮੈਂ ਨਹੀਂ ਲਗਾਇਆ, ਮੈਂ ਮੇਰੀ ਨਿਊਜ਼ ਨਹੀਂ ਹੈਗੀ ਇਹ, ਟੋਰਾਂਟੋ ਸਟਾਰ ਨੇ ਨਿਊਜ਼ ਲਗਾਈ, ਉਹਦੇ ਵਿੱਚ ਇਹਨਾਂ ਨੇ ਜਵਾਬ ਤੱਕ ਨਹੀਂ ਦਿੱਤਾ ਉਹਨਾਂ ਨੂੰ।
ਹੂੰ ਹੂੰ ਹੂੰ
ਉਹਨਾਂ ਨੇ ਕਿੰਨੀਆਂ ਈਮੇਲ ਤੱਕ ਕੀਤੀਆਂ ਟੋਰਾਂਟੋ ਸਟਾਰ ਨੇ ਇਹਨਾਂ ਨੂੰ, ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਕਿ ਸਾਨੂੰ ਇਸ ਵੇਲੇ ਇਹ ਸੋਚਣ ਦੀ ਲੋੜ ਆ ਕਿ ਆਉਣ ਵਾਲਾ ਜਿਹੜਾ ਇਲੈਕਸ਼ਨ ਆ, ਛੱਬੀ ਅਕਤੂਬਰ ਜਿਹੜੀ ਆ ਗਈ ਆ, ਉਹਦੇ ਵਿੱਚ ਸਾਨੂੰ ਬਹੁਤ ਕੁਝ ਸੋਚਣਾ ਸੋਚਣਾ ਕੀ ਸੋਚ ਲਓ ਭਾਈ ਕਿ ਜੇ ਤੁਸੀਂ ਏਦਾਂ ਹੀ ਲੁੱਟ ਖਸੁੱਟ ਕਰਵਾਉਣੀ ਆਪੇ ਹੀ ਆ ਬੈਲ ਮੁਝੇ ਮਾਰ, ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰਨੀ, ਤੇ ਫਿਰ ਚੁਣ ਲਓ ਇਹਨਾਂ ਨੂੰ।
ਹੂੰ ਛੱਬੀ ਅਕਤੂਬਰ ਤਾਂ ਆ ਗਈ। ਹਾਂ ਹੂੰ ਹੂੰ ਹੂੰ
ਤੇ ਨਹੀਂ ਤਾਂ ਫਿਰ ਇਹਨਾਂ ਦੀ ਪਹਿਲੀ ਗੱਲ ਤਾਂ ਇਨਵੈਸਟੀਗੇਸ਼ਨ ਕਰਵਾਉਣ ਆਪਣੀ ਇਹ, ਕਿ ਜੇ ਇਹ ਸੱਚੇ ਸੁੱਚੇ ਇੰਨੇ ਇਨਸਾਨ ਹੈਗੇ ਆ ਕਿ ਦੇਖੋ ਜਦੋਂ ਕੋਈ ਕੋਈ ਗੱਲਬਾਤ ਹੁੰਦੀ ਆ ਨਾ, ਉਹਦੇ ਲਈ ਫਿਰ ਕੀ ਕਹਿੰਦੇ ਆ, ਅੱਗ ਤਾਂ ਉੱਥੇ ਲੱਗਦੀ ਜਿੱਥੇ ਧੂੰਆਂ ਨਿਕਲੇ, ਹਨਾ।
ਹੂੰ ਆਹ ਹੂੰ ਹੂੰ ਹੂੰ
ਹੁਣ ਜੇ ਹੁਣ ਪਤਾ ਲੱਗ ਰਿਹਾ ਕਿ ਜਿਹੜੇ ਸਟ੍ਰੀਮ ਮੀਡੀਆ ਵਾਲੇ ਆ ਉਹ ਵੀ ਇਹਨਾਂ ਦੇ ਸਵਾਲ ਰੱਖਣ ਲੱਗ ਪਏ, ਤੇ ਉਹਦੇ ਬਾਵਜੂਦ ਵੀ ਅਸੀਂ ਜੇ ਫੇਰ ਵੀ ਚੁੱਪ ਆ ਤੇ ਫਿਰ ਮੇਰੇ ਹਿਸਾਬ ਦੇ ਨਾਲ ਤਾਂ ਫਿਰ ਸਾਡਾ ਕੁਝ ਨਹੀਂ ਹੋ ਸਕਦਾ।
ਹੂੰ ਹੂੰ ਆਜ਼ਾਦ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਆਪਾਂ ਇੱਕ ਸੌ ਛਿਆਸੀ ਕੈਮਰਿਆਂ ਦੀ, ਤੁਸੀਂ ਕਿਹਾ ਇੱਕੀ ਹਜ਼ਾਰ dollar plus H S T one ਕੈਮਰੇ ਦਾ ਜਿਹੜਾ ਉਹ ਜਾ ਰਿਹਾ ਰੈਂਟ।
जी हाँ जी। हाँ, नहीं सोढी साहब, ये जो कैमरे हैं एक सौ पचासी कैमरा है, एक सौ पचासी कैमरे हैं।
ਹਾਂ, ਇੱਕ ਸੌ ਪਚਾਸੀ, ਸੌਰੀ।
तो एक कैमरे का जो रेंट, जो लीज है, अपन लीज की ਗੱਲ ਕਰਦੇ हैं, ये इक्कीस सौ dollar plus H S T है।
ਹਾਂ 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 ਠੀਕ ਹੈ,
तो इक्कीस सौ dollar plus H S T ये बनता है तेईस सौ तिहत्तर डॉलर।
ਓਕੇ।
तो एक कैमरा देखो महीना ਦਾ तेईस सौ तिहत्तर डॉलर ਆਪਾਂ ਪੇ ਕਰਦੇ ਹਾਂ।
ਹਾਂ
तो अब ये देखिए कि भी ये एक सौ पचासी कैमरा है, अगर ਆਪਾਂ ਇਹਨੂੰ ਮਲਟੀਪਲਾਈ ਕਰਦੇ ਹਾਂ ਤਾਂ ਇੱਕ ਸਾਲ ਦਾ ਕਰੀਬ ਕਰੀਬ ਪੰਜ ਪੁਆਇੰਟ ਦੋ ਮਿਲੀਅਨ ਡਾਲਰ ਬਣਦਾ ਹੈ
ਹਾਂ ਇੱਕ ਸਾਲ ਦਾ ਪੰਜ ਪੁਆਇੰਟ ਦੋ ਮਿਲੀਅਨ ਬਣਦਾ ਇੱਕ ਸੌ ਪਚਾਸੀ ਕੈਮਰਿਆਂ ਦਾ ਰੈਂਟ।
ਇੱਕ ਸੌ ਪਚਾਸੀ ਕੈਮਰਾ ਦਾ ਰੈਂਟ। ਔਰ ਇਹ ਦੇਖੋ, ਇਹ ਕੈਮਰੇ ਕੰਮ ਨਹੀਂ ਕਰਦੇ ਬਿਲਕੁਲ, ਕਿਉਂਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਇਹ ਇਹ
ਹੂੰ ਤੇ ਇਹ ਹੁਣ ਜਿਹੜੇ ਸਾਡੇ ਕਈ ਵਾਰੀ ਸਰੋਤੇ ਦਰਸ਼ਕ ਤੁਹਾਡਾ ਮੇਨਾ ਵੀ ਰੇਡੀਓ ਤੇ ਬਹਿਸਦੇ ਸੀ, ਤੇ ਹੁਣ ਉਹਨਾਂ ਨੂੰ ਸਵਾਲ ਕਰਨਾ ਚਾਹੀਦਾ
ਬਿਲਕੁਲ ਕਰਨਾ ਚਾਹੀਦਾ,
ਦੇਖੋ ਜੀ, ਇਹ
ਹਨਾ ਵੀ ਤੁਸੀਂ ਹੁਣ
ਬਿਲਕੁਲ ਕਰਨਾ ਚਾਹੀਦਾ।
ਇਹ ਪੈ
ਆ ਜਿਹੜਾ ਪੈਸਾ ਤੁਹਾਡਾ ਸਾਡਾ ਸਾਰਿਆਂ ਦਾ।
ਜੀ
ਪਰ ਮੈਂ ਹੈਰਾਨ ਆ ਯਾਰ, ਕੀ ਸੌ ਦੇ ਕਰੀਬ ਹੋਊਗਾ ਵੱਧ ਤੋਂ ਵੱਧ ਜਿਹੜਾ ਪੈਟਰਿਕ ਉਹਨਾਂ ਦੇ ਜੋ ਵੀ ਬਿਜ਼ਨਸਮੈਨ ਹੈ, ਕੀ ਯਾਰ ਵਾਕਈ ਵਸੋਂ ਇੰਨੀ ਵਸ ਰਿਹਾ ਸੀ ਲੋਕੀ, ਕਿਸੇ ਨੂੰ ਵੀ ਕੋਈ ਫਿਕਰ ਨਹੀਂ, ਪਤਾ ਸਾਰਿਆਂ ਨੂੰ ਆ
ਜੀ ਜੀ।
ਪਤਾ ਸਾਰਿਆਂ ਨੇ, ਦੇਖੋ ਸਿਟੀ ਦਾ ਜੋ ਪੈਸਾ ਹੈ
ਫਿਕਰ ਕਰਨਾ ਪੈਣਾ ਸੋਢੀ ਸਾਹਿਬ, ਮੇਰੇ ਹਿਸਾਬ ਨਾਲ ਨਾ
ਹਨਾ।
ਸਿਟੀ
ਐਦਾਂ ਨਹੀਂ, ਸਾਨੂੰ ਹੁਣ ਫਿਕਰ ਕਰਨਾ ਪੈਣਾ।
ਹਾਂ ਹਾਂ
ਫਿਕਰ ਇਦਾਂ ਆ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਦੱਸ ਦਿਓ ਭਾਜੀ ਕਿ ਤੁਸੀਂ ਸਾਡੇ ਕੰਮ ਦੇ ਨਹੀਂ ਹੈਗੇ, ਤੁਸੀਂ ਸਾਨੂੰ ਬਹੁਤ ਲੁੱਟ ਖਸੁੱਟ ਕਰ ਲਈ ਹੈ, ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕੋਈ ਚੰਗਾ ਬੰਦਾ ਚੁਣੋ ਜਿਹੜਾ ਤੁਹਾਨੂੰ ਲੱਗਦਾ ਇਹਨਾਂ ਤੋਂ ਸਿਵਾਏ, ਕਿਉਂਕਿ ਇਹਨਾਂ ਦਾ ਤਾਂ ਪਤਾ ਲੱਗ ਚੁੱਕਾ।
ਹਾਂ ਹੂੰ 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 ਔਰ ਆਜ਼ਾਦ ਜੀ, ਇਹ ਜਿਵੇਂ ਹੁਣ ਤੁਸੀਂ ਆਪਾਂ ਕੈਮਰਿਆਂ ਦੀ ਗੱਲ ਕਰਦੇ ਹਾਂ, ਤੁਸੀਂ ਜੇ ਕਿਤੇ ਵੈਸੇ ਤੇ ਮੈਨੂੰ ਪਤਾ ਨਹੀਂ ਜਵਾਬ ਦਿੰਦੇ, ਈਮੇਲ ਵਗੈਰਾ ਤਾਂ ਕਦੀ ਰਿਪਲਾਈ ਦਿੰਦੇ ਕਿ ਨਹੀਂ?
ਨਹੀਂ ਦਿੰਦੇ ਜੀ ਬਿਲਕੁਲ। ਦੇਖੋ, ਇਹਨਾਂ ਨੂੰ ਜਿੱਥੇ ਇਨਸੇ ਕੁਐਸਚਨ ਪੁੱਛਿਆ ਜਾਂਦਾ ਹੈ, ਜਿੱਥੇ ਇਹਨਾਂ ਨੂੰ ਅਕਾਊਂਟੇਬਲ ਬਣਾਇਆ ਜਾਂਦਾ ਹੈ, ਜਿੱਥੇ ਆਪਾਂ transparency ਦੀ ਗੱਲ ਕਰਦੇ ਹਾਂ, ਉੱਥੇ ਇਹ ਦੂਰ ਹੋ ਜਾਂਦੇ, ਉੱਥੇ ਜਵਾਬ ਹੀ ਨਹੀਂ ਦਿੰਦੇ।
ਹੂੰ ਹੂੰ
ਇਹ ਜਵਾਬ ਕਿੱਥੇ ਦਿੰਦੇ ਆ? ਇਹ ਜਾਂਦੇ ਆ ਪ੍ਰੋਗਰਾਮਾਂ 'ਚ, ਹਨਾ, ਉੱਥੇ ਇਹ ਬਿਲਕੁਲ ਬੋਲ ਦਿੰਦੇ ਆ ਜੀ, ਅਸੀਂ ਤਾਲੀਆਂ ਵੀ ਵਜਾ ਲੈਂਦੇ ਆ, ਅਸੀਂ ਖੁਸ਼ ਹੋ ਜਾਂਦੇ ਆ।
ਹੂੰ ਹਾਂ ਹੂੰ
ਤਾਂ ਅਸੀਂ ਇਹ ਸੋਚਣ ਦੀ ਲੋੜ ਹੈ ਵੀ ਅਸੀਂ ਇਹਨਾਂ ਨੂੰ ਆਪਣੇ ਪ੍ਰੋਗਰਾਮ ਤੇ ਬਿਲਕੁਲ ਨਾ ਬੁਲਾਈਏ, ਕਿਉਂਕਿ ਇਹ ਕਰਪਟ ਇਨਸਾਨ ਨੂੰ ਕਿਸ ਤਰ੍ਹਾਂ ਬੁਲਾ ਸਕਦੇ ਆ?
ਹੂੰ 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 ਹੂੰ
ਆਪਾਂ ਨੂੰ ਪਤਾ ਵੀ ਇਹਨਾਂ ਨੇ corruption ਕੀਤੀ ਹੈ, ਬਿਲਕੁਲ corruption, ਇਹ corruption ਹੈ पूरे की पूरी सिटी हाल जो है, मैं कहूँगा भी करप्ट लोगों का एक टोला है ਉੱਥੇ, एक काउंसिल नहीं है। मैं इन्हें कहूँगा भी Brampton एक ब्रोकरेज है, ठीक है ना।
ਹੂੰ ਹੂੰ
मैं ये कहूँगा जो मेयर साहब है वो है ब्रोकर ऑफ रिकॉर्ड, और जो जो सिटी काउंसलर हैं वो है इनके ਬ੍ਰੋਕਰ ਕਹਿ ਲਓ ਜਾਂ ਜਾਂ ਸੇਲ ਰਿਪਰੈਜ਼ੈਂਟੇਟਿਵ, ਕਿ ਵੀ ਕਿਸ ਤਰ੍ਹਾਂ Brampton ਨੂੰ ਆਪਾਂ ਲੁੱਟ ਸਕਦੇ ਹਾਂ, ਕਿਸ ਤਰ੍ਹਾਂ ਟੈਕਸ ਪੇਅਰ ਨੂੰ ਆਪਾਂ ਇੰਨਾ ਦਬਾਈਏ, ਇੰਨਾ ਲੁੱਟੀਏ, ਇੰਨੀ ਮੋਨੋਪੋਲੀ, ਇੰਨੀ ਡਿਕਟੇਟਰਸ਼ਿਪ ਜੋ ਇਹ ਕਰਦੇ ਹੈ ਕਿ ਫਿਰ ਮੈਂ ਆਰ ਆਰ ਦੀ ਗੱਲ ਕਰਦਾ।
ਹੂੰ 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 ਹੂੰ
ਆਪ ਜੋ ਇਹਨਾਂ ਨੇ ਮੰਨ ਲਓ ਪੂਰਾ Brampton ਚ ਲਾਗੂ ਕੀਤਾ, ਕੀ ਇਹਨਾਂ ਨੇ ਰੈਜ਼ੀਡੈਂਟ ਨਾਲ ਕੰਸਲਟ ਕੀਤਾ?
ਕਿਸੇ ਨਾਲ ਮੈਂ ਮੈਨੂੰ ਮੈਂ ਤਾਂ ਹੈਰਾਨ ਹੈ, ਸਰਵੇ ਵਗੈਰਾ ਪਤਾ ਨਹੀਂ ਕਿੱਥੋਂ ਕਰ ਲੈਂਦੇ ਇਹੋ,
ਕਿਸੇ ਨਾਲ ਨਹੀਂ ਕੀਤਾ। ਕੋਈ ਵੀ ਪ੍ਰੋਗਰਾਮ ਹੈ। ਔਰ ਔਰ ਦੂਜਾ
ਸਰਵੇ
ਹੈਨਾ?
ਦੂਜਾ
ਆਪੇ ਹੀ ਕਰਦੇ ਆ ਸਰਵੇ।
ਆਪੇ।
ਦੂਜਾ ਸੋਢੀ ਸਾਹਿਬ, ਕੋਈ ਵੀ ਪ੍ਰੋਗਰਾਮ ਅਗਰ ਇੰਪਲੀਮੈਂਟ ਆਪਾਂ ਪਾਇਲਟ ਪ੍ਰੋਗਰਾਮ ਬਣਾਉਂਦੇ ਆ, ਪਹਿਲੇ ਉਹ ਪਾਇਲਟ ਪ੍ਰੋਗਰਾਮ ਜਿਸ ਵਾਰਡ ਤੇ ਲਾਗੂ ਕੀਤਾ, ਮੰਨ ਲਓ ਦੋ ਸਾਲ ਵਾਸਤੇ ਲਾਗੂ ਕੀਤਾ ਸੀ, ਉੱਥੇ ਪਹਿਲੇ ਸਟੱਡੀ ਕਰਾਓ ਵੀ ਇਸਕਾ ਇੰਪੈਕਟ ਕੀ ਆਇਆ ਹੈ।
ਹਾਂ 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 ਹਾਂ
ਇਸ ਪ੍ਰੋਗਰਾਮ ਨੂੰ ਇਹਨਾਂ ਨੇ ਜੋ ਜਬ ਇਹ ਲਾਗੂ ਕੀਤਾ ਸੀ, ਇਸਕੀ ਜੋ ਐਡਮਿਨ ਕੋਸਟ ਸੀ ਉਹ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ ਸੀ।
ਹੂੰ ਹੂੰ
ਔਰ ਜੋ ਜੋ ਮੇਅਰ ਸਾਹਿਬ ਹੈ, ਉਹ ਸਟੇਟਮੈਂਟ ਦਿੰਦੇ ਆ, ਅਸੀਂ ਕਰੀਬ ਕਰੀਬ ਛੇ ਲੱਖ ਡਾਲਰ ਫਾਈਨ ਕੀਤਾ ਬਈ ਜੋ ਜੋ ਇਲੀਗਲ ਸੇ ਜਾਂ ਜੋ ਉਹਨਾਂ ਨੂੰ ਫਾਈਨ ਕੀਤਾ।
ਹੂੰ
ਬਈ ਪ੍ਰੋਗਰਾਮ ਕੀ ਕੋਸਟ ਤੋਂ ਇੱਕ ਪੁਆਇੰਟ ਪੰਜ ਮਿਲੀਅਨ, ਤੁਸੀਂ ਤੁਸੀਂ ਫਾਈਨ ਕੀਤਾ ਕਰੀਬ ਕਰੀਬ ਛੇ ਲੱਖ, ਤਾਂ ਤੁਸੀਂ ਤਾਂ ਘਾਟੇ ਤੋਂ ਹੋ।
ਆਹ ਆਹ ਘਾਟੇ ਜਮ।
तो इसका मतलब ਪਹਿਲੇ ਗੱਲ ਤਾਂ ਇਸ ਪ੍ਰੋਗਰਾਮ ਦੀ ਲੋੜ ਹੀ ਨਹੀਂ ਹੈ। ਲੋੜ ਕੀ ਹੈ ਕਿ ਜੋ ਆਪਣੀ ਨੋਨ ਕੰਪਲਾਇੰਟ ਡਵੈਲਿੰਗਸ ਹੈ ਵੀ ਉਹਨਾਂ ਨੂੰ ਲੋਕਾਂ ਨਾਲ ਮਿਲ ਕੇ, ਲੋਕਾਂ ਨਾਲ ਸਹਿਮਤੀ ਕਰਕੇ ਕਿ ਵੀ ਆਪਾਂ ਆਪਾਂ ਲੀਗਲ ਕਿਸ ਤਰ੍ਹਾਂ ਬਣਾ ਸਕਦੇ ਹਾਂ, ਕਿੱਥਾ ਕਿਸ ਤਰ੍ਹਾਂ ਆਪਾਂ ਇਹਨੂੰ ਫਾਇਰ ਸੇਫ ਬਣਾ ਸਕਦੇ ਹਾਂ।
ਹੂੰ ਹੂੰ ਹੂੰ
ਕੋਈ ਫਾਇਰ ਦਾ ਹੀ ਜ਼ਿਆਦਾ ਇਸ਼ੂ ਹੈ।
ਹੂੰ
ਔਰ ਜਿਸ ਜਿਸ ਹਿਸਾਬ ਨਾਲ ਇਹਨਾਂ ਨੇ ਇਹ ਪੂਰਾ Brampton ਚ ਹਊਆ ਬਣਾਇਆ ਕਿ ਵੀ ਇਹ ਘਰ ਹੈ, ਪੰਜ ਮੌਤਾਂ ਹੋ ਗਈ, ਬਿਲਕੁਲ ਅਸੀਂ ਅਸੀਂ ਸਾਨੂੰ ਵੀ ਬੜਾ ਦੁੱਖ ਹੈ ਵੀ ਮੌਤ ਫਾਇਰ ਨਾਲ ਕੋਈ ਵੀ ਡੈਥ ਹੁੰਦੀ ਹੈ, ਲੇਕਿਨ ਉਸਕਾ ਜੋ ਕਾਜ਼ ਹੈ, ਜੋ ਇਨੀਸ਼ੀਅਲ ਕਾਜ਼ ਹੈ, ਜੋ ਜੋ ਮੀਡੀਆ ਚ ਆਇਆ, ਉਹ ਹੈ ਕਿ ਵੀ ਉਸ ਉਹ ਆਗ ਗਰਾਜ ਕੇ ਥਰੂ ਲੱਗੀ ਸੀ।
ਹੂੰ ਹੂੰ ਆਈ ਨੋ। ਹੂੰ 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 ਗਰਾਜ।
ਇਨੀਸ਼ੀਅਲ ਰਿਪੋਰਟ ਇਹ ਹੈ ਕਿ ਵੀ ਉੱਤੇ ਇਹ ਨਹੀਂ ਵੀ ਗਰਾ ਉਹ ਅੰਦਰ ਤਾਂ ਲੱਗੀ ਸੀ ਜਾਂ ਵੀ ਉਹ ਹਾਊਸ ਅਨਸੇਫ ਸੀ।
ਹੂੰ ਹੂੰ ਹੂੰ
ਅਨਸੇਫ ਨਹੀਂ ਸੀ ਹਾਊਸ, ਜੋ ਬਿਲਡਰ ਨੇ ਬਣਾਇਆ ਸੀ ਉਹੀ ਘਰ ਹੈ, ਜੋ ਜੋ ਵੀ ਸਾਨੂੰ ਜੋ ਔਰ ਅਬਸੈਂਟੀ ਲੈਂਡਲੋਰਡ ਨਹੀਂ ਸੀ।
ਹੂੰ
ਤੋ ਅਸੀਂ ਕਹਿੰਦੇ ਆ ਵੀ ਕਿਸ ਤਰ੍ਹਾਂ ਜੋ ਸਾਡੀ ਜੋ ਬੇਸਮੈਂਟ ਹੈ ਜਾਂ ਸਾਡੀ ਜੋ ਪ੍ਰਾਪਰਟੀਜ਼ ਹੈ ਜੋ ਨੋਨ ਕੰਪਲਾਇੰਟ ਹੈ, ਉਹਨਾਂ ਨੂੰ ਲੋਕਾਂ ਨਾਲ ਮਿਲ ਕੇ ਕਿ ਵੀ ਤੁਸੀਂ ਇਹਨੂੰ ਫਾਇਰ ਸੇਫ ਕਰ ਲਓ, ਫਾਇਰ ਸੇਫਟੀ ਦਾ ਜ਼ਿਆਦਾ ਇਸ਼ੂ ਹੈ, ਤਾਂ ਆਪਾਂ ਨੂੰ ਉਸ ਤਰਫ ਧਿਆਨ ਦੇਣਾ ਚਾਹੀਦਾ, ਨਾ ਕਿ ਵੀ ਆਪਾਂ ਕੰਪਲਾਈਂਸ ਕੇ ਉੱਪਰ ਰੂਲ ਕੇ ਜੋ ਆਲਰੇਡੀ जिनके रूल हैं, जिन बना फॉलो किए हैं, जिन्हें पूरे बायला फॉलो किए हैं, ਬਿਲਡਿੰਗ ਫੋਲੋ ਕੀਤੇ हैं, ਫਾਇਰ ਕੋਡ ਕੀਤੇ हैं, ਤੁਸੀਂ ਉਨਕੇ ਉੱਪਰ ਉਹਨਾਂ ਨੂੰ ਉਹਨਾਂ ਨੂੰ ਧੱਕਾ ਕਰਦੇ ਵੀ ਤੁਸੀਂ ਲਾਇਸੈਂਸ ਲਓ।
ਹੂੰ ਹੂੰ ਹੂੰ
ਤਾਂ ਬਿਲਕੁਲ ਇਸ ਪ੍ਰੋਗਰਾਮ ਕੀ ਮੈਂ ਕਹਿੰਦਾ ਵੀ ਲੋੜ ਹੀ ਨਹੀਂ ਹੈ।
ਹੂੰ
ਲੋੜ ਹੈ ਲੋਕਾਂ ਨਾਲ ਕੰਮ ਕਰਨ ਕੀ, ਸਿਟੀ ਨੂੰ ਬੈਟਰ ਕਿਸ ਤਰ੍ਹਾਂ ਬਣਾ ਸਕਦੇ ਹੈ। ਉਹ ਇਹ ਜੋ ਕਾਉਂਸਲ ਹੈ, ਇਹ ਟੋਟਲੀ ਫੇਲ ਹੋਈ ਹੈ।
ਹੂੰ
ਜਿਸ ਤਰ੍ਹਾਂ ਪ੍ਰੇਮ ਜੀ ਨੇ ਦੱਸਿਆ ਕਿ ਵੀ ਇਹ ਜੋ ਹੈ ਇੱਕ ਕਰਪਸ਼ਨ, ਇਹ ਤਾਂ ਇੱਕ ਕਰਪਸ਼ਨ ਹੈ ਜੋ ਸਾਨੂੰ ਪਤਾ ਲੱਗੀ ਹੈ।
ਹੂੰ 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 ਪਤਾ ਨਹੀਂ ਕਿੰਨੇ ਹੋਰ ਘਪਲੇ ਆ।
ਲੇਕਿਨ ਹਾਂ, ਲੇਕਿਨ ਪ੍ਰੇਮ
ਸੋਢੀ ਸਾਹਿਬ, ਮੈਂ ਇੱਕ ਹੋਰ ਥੋੜਾ ਜਿਹਾ ਇਹਦੇ ਵਿੱਚ ਕਰਨਾ ਚਾਹੁੰਦਾ
ਹੂੰ ਸੌਰੀ।
ਸਾਹਿਬ, ਇੱਕ ਇੱਕ ਚੀਜ਼ ਮੈਂ
ਕਿ ਦੇਖੋ,
ਹਾਂਜੀ ਜੀ।
ਐਡ ਕਰਨਾ ਚਾਹੁੰਦਾ। ਅਸੀਂ ਚਾਹੁੰਦੇ ਹਾਂ ਕਿ ਵੀ ਇੱਥੇ ਇੱਥੇ ਜੋ ਹੈ ਨਾ ਇਨਵੈਸਟੀਗੇਸ਼ਨ ਕਿਉਂ ਨਹੀਂ ਹੁੰਦਾ?
ਹੂੰ ਹਾਂ
ਸਭ ਨੂੰ ਪਤਾ ਹੈ ਵੀ ਇਹ ਚੀਜ਼ਾਂ ਹੋਣ ਲੱਗ ਰਹੀ ਹੈ, ਮੀਡੀਆ ਤੇ ਵੀ ਆਇਆ ਹੈ,
ਹਾਂ, ਇਨਵੈਸਟੀਗੇਸ਼ਨ ਤਾਂ ਹੋਣਾ ਚਾਹੀਦਾ।
ਬਿਲਕੁਲ।
ਇੱਥੇ ਕੋਈ ਗਵਰਨਿੰਗ ਬੋਡੀ ਕਿਉਂ ਨਹੀਂ ਹੈ ਕਿ ਵੀ ਜੋ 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 ਇਸ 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 ਚੀਜ਼ ਕੇ ਉੱਪਰ ਮਤਲਬ ਖੁਦ ਹੀ ਜੋ ਨਾ ਦੇਖੋ, ਅਗਰ ਅਸੀਂ ਕੇਸ ਕਰਦੇ ਹਾਂ, ਅਸੀਂ ਸੋਚ ਰਹੇ ਹਾਂ ਕੇਸ ਕਰਨ ਦੀ ਕਿ ਵੀ ਇਨ ਚੀਜ਼ਾਂ ਤੱਕ ਵੀ ਇਨਵੈਸਟੀਗੇਸ਼ਨ ਕਿਉਂ ਨਹੀਂ ਹੁੰਦਾ, ਜਬ ਮਿਲੀਅਨਸ ਡਾਲਰ ਜਬ ਟੈਕਸ ਪੇਅਰ ਦਾ ਵੇਸਟ ਹੁੰਦਾ ਹੈ।
ਹੂੰ ਹੂੰ ਆਈ ਨਾ।
ਇਹ ਇਹ ਕੋਈ ਫ੍ਰੀ ਮਨੀ ਨਹੀਂ ਹੈ ਸਾਡਾ ਕਿ ਵੀ ਇਹ ਅਸੀਂ ਅਸੀਂ ਦੇਖੋ, ਪ੍ਰੋਪਰਟੀ ਟੈਕਸ के ऊपर तो इस साल भी प्रॉपर्टी टैक्स फिर बढ़ना है।
ਹਾਂ, ਕਿਉਂਕਿ ਪਿੱਛੇ ਇਹਨਾਂ ਦੀ ਖਬਰ ਸੀਗੀ ਵੀ ਅਸੀਂ ਛੱਬੀ 'ਚ ਵਧਾਵਾਂਗੇ।
ठीक है, ये नहीं तो इनका हाँ जी, तो
ਹਾਂਜੀ ਡਾਕਟਰ ਸਾਹਿਬ, ਮੈਂ ਥੋੜਾ ਜਿਹਾ ਨਾ ਹੋਰ ਐਡ ਕਰਨਾ ਚਾਹੁੰਦਾ ਕਿ ਦੇਖੋ, ਜਿਹੜਾ ਮੀਡੀਆ ਹੁੰਦਾ ਨਾ, ਮੀਡੀਆ ਉਹ ਇੱਕ ਚੌਥਾ ਸਤੰਭ ਆ ਸਮਾਜ ਦਾ।
ਜੀ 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 ਹਾਂ ਜੀ
ਜੇ ਹੁਣ ਮੀਡੀਆ ਹੀ ਜਿਹੜਾ ਆ ਇਹਨਾਂ ਲੀਡਰਾਂ ਦੇ ਨਾਲ ਰਲ ਜਾਵੇ ਤਾਂ ਫਿਰ ਕੁਝ ਨਹੀਂ ਹੋ ਸਕਦਾ।
ਹਾਂ ਹਾਂ
ਮੈਂ ਗੱਲ ਕਰਦਾ ਕਿ ਸੀ ਪੀ ਚੌਵੀ ਦੀ, ਜਿੱਦਣ ਡਾਕਟਰ ਸਾਹਿਬ ਦੀ ਅਰੈਸਟ ਪਾਈ ਆ, ਸੀ ਪੀ ਚੌਵੀ ਦੇ ਸਾਹਮਣੇ ਪਈ ਆ ਅਰੈਸਟ, ਕੀ ਸੀ ਪੀ ਚੌਵੀ ਨੇ ਉਹ ਨਿਊਜ਼ ਲਗਾਈ?
ਜੀ ਹਾਂ ਹਾਂ ਹਾਂ
ਕਿਉਂ ਨਹੀਂ ਲਗਾਈ?
ਹਾਂ ਉਹ ਦਿਨ ਇਹਨਾਂ ਨੂੰ ਹੱਥ ਕੜੀ ਲਾਈ ਗਈ ਬਿਨਾਂ।
ਕਿ ਇਹਨਾਂ ਉਹਨਾਂ ਦੇ ਸਾਹਮਣੇ ਹੱਥ ਕੜੀ ਲਗਾਈ ਆ। ਇਹ ਤੋਂ ਇਹ ਸਾਬਤ ਹੁੰਦਾ ਆ ਕਿ ਜਿਹੜੇ ਇਹ ਇਦਾਂ ਦੇ ਮੀਡੀਆ ਵਾਲੇ ਹੈਗੇ ਆ, ਮੈਂ ਤਾਂ ਇਹਨਾਂ ਨੂੰ ਮੀਡੀਆ ਵਾਲੇ ਮੰਨਦਾ ਹੀ ਨਹੀਂ, ਮੈਂ ਤਾਂ ਇਹ ਕਹੂੰਗਾ ਕਿ ਗੌਰਮੈਂਟਾਂ ਦੇ ਪਿੱਠੂ ਆ ਇਹ, ਪਿੱਠੂ ਆ ਇਹ, ਇਹ ਪੇਡ ਆ।
ਹੂੰ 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 ਪੇੜ। ਹੂੰ ਹੂੰ
ਇਸ ਕਰਕੇ ਹੀ ਜੇ ਤੁਹਾਨੂੰ ਇੰਨਾ ਸੀਗਾ ਕਿ ਭਾਈ ਤੁਸੀਂ ਨਿਊਜ਼ ਲਗਾਓ, ਤੁਸੀਂ ਪੁੱਛੋ, ਜਾਂ ਫਿਰ ਤੁਸੀਂ ਡਾਕਟਰ ਸਾਹਿਬ ਨੂੰ ਪੁੱਛੋ ਕਿ ਤੁਸੀਂ ਕਿਉਂ ਆਏ ਆ, ਕਿ ਕਿ ਕਾਹਦੇ ਵਾਸਤੇ ਖੜੇ ਹੋ ਉੱਥੇ, ਕੀ ਉੱਥੇ ਕੀ ਕੀ ਲੈ ਕੇ ਖੜੇ ਸੀਗੇ, ਕਿ ਇੱਕ ਸਾਈਨ ਲੈ ਕੇ ਖੜੇ ਸੀਗੇ, ਉਹਦੇ ਕਰਕੇ ਅਰੈਸਟ ਪੈ ਗਈ।
ਹੂੰ ਹੂੰ ਆਹ ਹਾਂ, ਕਿਉਂ ਆਏ, ਜਾਂ ਫਿਰ ਇਹ ਕਿਹੜਾ ਕੋਈ ਪ੍ਰੂਫ ਕਰ ਰਿਹਾ ਸੀ? ਕੀ ਸਾਈਨ, ਇੱਕ ਸਾਈਨ। ਹਾਂ ਹੂੰ
ਔਰ ਔਰ ਤੁਸੀਂ ਦੇਖੋਗੇ ਇੱਕ ਪਾਸੇ ਇੱਕ ਇੱਕ
पब्लिक प्रॉपर्टी ਤੇ।
ਪਬਲਿਕ ਪ੍ਰਾਪਰਟੀ।
ਪਾਸੇ ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਸਟ੍ਰੀਮ ਮੀਡੀਆ ਆ।
ਹਾਂ
ਮੈਂ ਕਹਿੰਦਾ ਜੀ ਲਾਹਨਤ ਹੈ ਇਦਾਂ ਦੇ ਮੀਡੀਆ ਦੇ ਉੱਤੇ। ਮੈਂ ਤਾਂ ਇਹ ਕਹੂੰਗਾ ਕਿ ਲਾਹਨਤ ਆ ਕਿ ਜਿਹੜੇ ਤੁਸੀਂ ਸਰਕਾਰੀ ਪਿੱਠੂ ਬਣੇ ਹੋ ਆ ਔਰ ਸਰਕਾਰਾਂ ਦੇ ਪੱਠ ਪਿੱਠ ਪੂਰਦੇ ਆ ਤੁਸੀਂ, ਇਦਾਂ ਦੇ ਮੀਡੀਆ ਨੂੰ ਮੈਂ ਕਹਿੰਦਾ ਕਿ ਬਿਲਕੁਲ ਨਕਾਰਨਾ ਚਾਹੀਦਾ ਆ।
ਹੂੰ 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 ਜੀ ਹੂੰ
ਈਵਨ ਇੱਥੋਂ ਤੱਕ ਕਿ ਇਦਾਂ ਦੇ ਮੀਡੀਆ ਦੀ ਕੋਈ ਨਿਊਜ਼ ਸੁਣੋ ਹੀ ਨਾ।
ਹੂੰ
it means ਕਿ ਇਹ ਇਹ ਨਿਊਜ਼ ਸਿਰਫ ਜਿਹੜੇ Corruption ਦੇ ਫੇਵਰ 'ਚ ਆ ਉਹ ਉਹਦੀ ਨਿਊਜ਼ ਉਹਦੇ ਵਾਸਤੇ ਆ ਇਹ।
ਹੂੰ ਹੂੰ
ਸਿਰਫ ਇਹ ਸਿਰਫ ਕਹਿ ਲਓ ਕਿ ਸਰਕਾਰਾਂ ਦੇ ਜਿਹੜੇ ਪਿੱਠੂ ਬਣੇ ਆ ਨਾ, ਉਹਨਾਂ ਦੀ ਫੇਵਰ ਕਰਦੇ ਆ ਇਹ ਲੋਕ।
ਹੂੰ ਹੂੰ ਹੂੰ
ਮੈਂ ਕਹਿੰਦਾ ਕਿ ਇਦਾਂ ਦੇ ਇਦਾਂ ਦੇ ਮੀਡੀਆ ਨੂੰ ਨਕਾਰਨਾ ਚਾਹੀਦਾ ਕਿ ਸੱਚੀ ਮੁੱਚੀ ਜਿਹੜੇ ਸੁਚੱਜੇ ਮੀਡੀਆ ਕਾਰ ਆ ਉਹ ਸਾਹਮਣੇ ਆਉਣੇ ਚਾਹੀਦੇ ਆ, ਤਾਂ ਕਿ ਸਵਰਾਜ ਆ ਸਕੇ ਤੇ ਵਧੀਆ ਲੀਡਰ ਚੁਣੇ ਚੁਣੇ ਜਾ ਸਕਣ।
ਹੂੰ
ਇਹਨਾਂ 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 ਮੀਡੀਆ ਕਾਰਾਂ ਕਰਕੇ ਇਦਾਂ ਦੇ ਲੀਡਰ ਚੁਣੇ ਜਾਂਦੇ ਆ।
ਹੂੰ ਹੂੰ ਜੀ
ਮੈਂ ਇਹ ਕਹਿਣਾ ਚਾਹੁੰਦਾ ਕਿ ਮੀਡੀਆ ਜਿਹੜਾ ਵਧੀਆ ਹੋਣਾ ਚਾਹੀਦਾ।
Thank you. ਆਪਣਾ ਵੈਸੇ ਇੱਕ ਗੱਲੋਂ ਤੇ ਵਧੀਆ, ਸਾਡੇ ਕੋਲ ਇੰਨਾ ਅਧਿਕਾਰ ਹੈਗਾ, ਅਸੀਂ ਆਪਣੀ ਕੋਈ ਵੀ ਗੱਲਬਾਤ ਆ ਸੋਸ਼ਲ ਮੀਡੀਆ ਤੇ ਪਾ ਸਕਦੇ ਹਾਂ।
ਜੀ ਜੀ ਜੀ
ਸੋਸ਼ਲ ਮੀਡੀਆ ਦੇ ਕਿੱਥੇ ਨੁਕਸਾਨ ਹੈ, ਫਾਇਦੇ ਵੀ ਹੈ।
ਜੀ ਜੀ
ਜਿਵੇਂ ਹੁਣ ਇਹਨਾਂ ਦੀ ਯਾਦ ਉਹਨਾਂ ਦੀ, ਭਾਵੇਂ ਮੈਂ ਪੰਜਾਬ ਤੋਂ ਆ ਕੇ ਇੰਟਰਵਿਊ ਕੀਤਾ, ਇਹਨਾਂ ਨੇ ਫੋਟੋਆਂ ਭੇਜੀਆਂ, ਆਪਾਂ ਦਿਖਾ ਲਈਆਂ, ਪਰ ਮੈਂ ਹੈਰਾਨ ਆ ਜਿੱਥੇ ਤੁਸੀਂ ਦੂਸਰੇ ਮੀਡੀਆ ਦੀ ਗੱਲ ਕਰਦੇ, ਸਾਡੇ ਵਾਲੇ ਕਿਹੜੇ ਬੋਲਦੇ ਆ?
ਜੀ
ਸਾਡੇ ਵਾਲਿਆਂ ਨੂੰ ਸਾਰਾ ਪਤਾ ਹੋਣ ਦੇ ਬਾਵਜੂਦ
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰਦਾ, ਮੀਡੀਆ ਨਿਰਪੱਖ ਹੋਣਾ ਚਾਹੀਦਾ, ਚਾਹੇ ਉਹ ਸਾਡਾ ਹੋਵੇ ਤੇ ਚਾਹੇ ਸਟ੍ਰੀਮ ਮੀਡੀਆ ਹੋਵੇ, ਇੰਟਰਨੈਸ਼ਨਲ ਹੋਵੇ, ਨੈਸ਼ਨਲ ਹੋਵੇ, ਕੋਈ ਵੀ ਹੋਵੇ।
ਖਬਰ ਦੇ ਤੌਰ ਤੇ ਤੁਸੀਂ ਲਓ। ਹਾਂ ਹਾਂ
ਉਹ ਮੀਡੀਆ ਦਾ ਮਤਲਬ ਇਹ ਹੈ ਕਿ ਲੋਕਾਂ ਦੇ ਕੋਲ ਸੱਚ ਪਹੁੰਚਾਉਣਾ, ਨਾ ਕਿ ਤੁਸੀਂ ਝੂਠ ਦੇ ਪਲੰਦੇ ਪਹੁੰਚਾਉਣੇ, ਲੋਕਾਂ ਨੂੰ ਝੂਠ ਨੂੰ ਸੱਚ ਦਿਖਾਉਣਾ, ਇਹ ਇਹ ਮੀਡੀਆ ਦਾ ਕੰਮ ਨਹੀਂ ਹੈਗਾ।
ਹੂੰ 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 ਨਾਲੇ ਤੁਸੀਂ ਇਹ ਥੋੜ੍ਹੋਂ ਆ ਵੀ ਇਕੱਲਾ ਇਹੋ ਹੀ ਦੇਖਣਾ ਵੀ ਇੱਥੋਂ ਮੈਨੂੰ ਇੰਨੇ ਪੈਸੇ ਆ ਰਹੇ ਆ, ਆ ਰਹੇ, ਮੇਰੀ ਐਡ ਬੰਦ ਹੋ ਜਾਣੀ।
ਜੀ ਬਿਲਕੁਲ ਬਿਲਕੁਲ ਜੀ।
ਔਰ ਆਪਾਂ ਤੁਸੀਂ ਦੋਨਾਂ ਨੇ ਅੱਜ ਸਮਾਂ ਕੱਢਿਆ, ਔਰ ਜਾਣ ਤੋਂ ਪਹਿਲਾਂ ਕੁਝ ਹੋਰ ਕਹਿਣਾ ਚਾਹੁੰਦੇ?
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ ਕਿ ਦੇਖੋ, ਸ- ਅਹ ਜਿੰਨੇ ਵੀ ਸਾਡੇ ਬਰੈਂਪਟੋਨੀਅਨ ਹੈਗੇ ਆ, ਮੈਂ ਤਾਂ ਇਹ ਕਹਿੰਦਾ ਕਿ ਵਧੀਆ ਮੇਅਰ ਚੁਣੋ, ਵਧੀਆ ਟੀਮ ਚੁਣੋ।
ਜੀ ਜੀ ਜੀ
ਤੁਹਾਡੇ ਤੇ ਡਿਪੈਂਡ ਆ ਭਾਈ, ਤੁਹਾਨੂੰ ਹੁਣ ਸਾਰਾ ਕੁਝ ਸੱਚ ਪਤਾ ਲੱਗ ਚੁੱਕਾ ਆ ਤੇ ਸੱਚ ਤੇ ਰਹੋ, ਸੱਚ ਤੇ ਖੜੋ।
ਜੀ ਜੀ ਜੀ
ਸਾਡੀ ਤਾਂ ਇਹ ਬੇਨਤੀ ਹੈ ਜੀ ਕਿ ਸੱਚਾਈ ਲਈ ਤੁਸੀਂ ਅਹ, ਕੋਈ ਵੀ, ਅਸੀਂ ਤਾਂ ਕਹਿੰਦੇ ਕਿ ਕੋਈ ਆਵੋ ਆਓ, ਅਸੀਂ ਉਹਨੂੰ ਵੋਟਾਂ ਪਾ ਕੇ ਜਿਤਾਉਂਦੇ ਆ, ਆਵੇ ਕੋਈ ਵੀ ਆਵੇ, ਪਰ ਵਧੀਆ ਬੰਦੇ ਚੁਣੋ ਤਾਂ ਕਿ ਸਾਨੂੰ ਅਹ, ਸਾਡੇ ਵਾਸਤੇ, ਸਾਡੀਆਂ ਆਉਣ ਵਾਲੀ ਜਨਰੇਸ਼ਨਾਂ ਲਈ ਭਲਾ ਹੋ ਸਕੇ ਸਾਰਿਆਂ ਦਾ।
ਹੂੰ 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 ਜੀ ਜੀ ਹੂੰ ਜੀ ਇਜਾਜ਼ ਜੀ।
ਧੰਨਵਾਦ।
ਦੇਖੋ ਸੋਢੀ ਸਾਹਿਬ, ਮੈਂ ਤਾਂ ਇਹੀ ਕਹੂੰਗਾ ਕਿ ਵੀ ਮੈਨੂੰ ਅੱਜ ਵੀ ਇੱਕ ਸੱਜਣ ਮਿੱਤਰ ਕਹਿੰਦੇ ਸੀ ਬਈ ਜਬ ਲੋਕ ਇਕੱਠੇ ਨਹੀਂ ਹੁੰਦੇ, ਲੋਕਾਂ ਨੂੰ ਪੇਨ ਨਹੀਂ ਹੈ, ਤਾਂ ਤੁਸੀਂ ਕਿਉਂ ਕਰਦੇ, ਤੁਸੀਂ ਵੀ ਛੱਡ ਦਿਓ।
ਹਾਂ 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 ਨਹੀਂ, ਅਸੀਂ ਥੋੜ੍ਹਾ ਛੱਡਣਾ
ਮੈਂਨੇ ਕਹਾ ਵੀ ਨਹੀਂ, ਅਸੀਂ ਨਹੀਂ ਛੱਡਦੇ, ਅਸੀਂ ਬਿਲਕੁਲ ਨਹੀਂ
ਜਾਂ ਏਦਾਂ ਥੋੜ੍ਹਾ ਹੁੰਦਾ
ਅਸੀਂ, ਨੋ
ਛੱਡਣਾ।
ਹੁੰਦਾ
ਨੋ।
ਅਸੀਂ ਲੋਕਾਂ ਨੂੰ ਬਿਲਕੁਲ ਜਾਗਰਤ ਕਰਦੇ ਰਵਾਂਗੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਇੱਕ ਦਿਨ ਜੋ
ਹਾਂ ਹੂੰ
ਜੀ।
ਸਾਡੇ Brampton ਦੇ ਜੋ ਨਿ- ਨਿਵਾਸੀ ਹੈ, ਬਰੈਂਪਟੋਨੀਅਨਸ ਹੈ, ਉਹ ਜ਼ਰੂਰ ਜਾਗੂਗੇ। ਉਹਨਾਂ ਨੂੰ ਇਹ ਪਤਾ ਹੈ ਕਿ ਵੀ ਬੜੇ ਵਧੀਆ ਬੰਦੇ ਕਿਹੜੇ ਹੈ, ਮਾੜੇ ਬੰਦੇ ਕਿਹੜੇ ਹੈ।
ਆਈ ਨੋ।
ਅਸੀਂ ਇਹ ਬਿਲਕੁਲ ਇਹ ਜੋ ਸਾਡੀ ਮੁਹਿੰਮ ਹੈ, ਇਹਨੂੰ ਅਸੀਂ ਕੰਟੀਨਿਊ ਰੱਖਾਂਗੇ ਔਰ ਆਉਣੇ ਵਾਲੇ ਟਾਈਮ ਮੇਂ ਅਸੀਂ ਆਰ ਆਰ ਕੇ ਖਿਲਾਫ ਜੋ ਹੈ ਵੀ ਆਰ ਆਰ ਕੇ ਖਿਲਾਫ ਵੀ ਨਾ ਇੱਕ ਪੂਰੀ ਮੁਹਿੰਮ ਚਲਾਵਾਂਗੇ।
ਹੂੰ ਹੂੰ
ਔਰ ਮੈਂ ਇਹੀ ਕਹਿੰਦਾ ਵੀ ਬਰੈਂਪਟੋਨੀਅਨ ਨੂੰ ਸਟੇ ਟਿਊਨਡ, ਲੇਕਿਨ ਜੋ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਪਲੀਜ਼ ਤੁਸੀਂ ਕਈ ਤਰ੍ਹਾਂ ਸੇ ਕੰਟਰੀਬਿਊਟ ਕਰ ਸਕਦੇ ਹੋ।
ਜੀ
ਤੁਸੀਂ ਪਹਿਲੇ ਤਾਂ ਤੁਸੀਂ ਖੁਦ ਆ ਸਕਦੇ ਹੋ, ਕਿ ਕੋਈ ਮਜਬੂਰੀ ਹੈ ਤੁਸੀਂ ਨਹੀਂ ਆ ਸਕਦੇ, ਆਪਣੇ ਫੈਮਿਲੀ ਮੈਂਬਰ ਨੂੰ ਭੇਜ ਸਕਦੇ ਹੋ, ਉਹਨੂੰ ਉਸ ਪੋਸਟ ਨੂੰ ਸ਼ੇਅਰ ਕਰ ਸਕਦੇ ਹੋ।
ਹੂੰ ਹੂੰ ਆਈ ਨੋ।
ਤਾਂ ਬਹੁਤ ਸਾਰੇ ਤਰੀਕੇ ਹੈ, ਤੁਸੀਂ ਸਾਨੂੰ ਸਪੋਰਟ ਕਰ ਸਕਦੇ ਹੋ।
ਹਾਂ, ਪੋਸਟ ਹੋਣੀ ਚਾਹੀਦੀ
ਤੁਹਾਡੀ ਸਪੋਰਟ ਸਾਨੂੰ ਚਾਹੀਦੀ, ਕਿਉਂਕਿ ਅਸੀਂ ਮਿਲ ਕੇ ਹੀ ਕੋਈ ਚੇਂਜ ਲਿਆ ਸਕਦੇ ਹਾਂ। ਔਰ ਜ਼ਰੂਰ ਇਹ ਜੋ ਚੇਂਜ ਹੈ, ਇਹ Brampton में बहुत ज़रूरी है, बहुत ज़रूरी है, बहुत ज़रूरी है, क्योंकि अब तो ਸਾਰੇ Brampton ਨੂੰ ਇਹ ਪਤਾ ਲੱਗ ਗਿਆ ਕਿ ਵੀ ਸਿਟੀ ਹਾਲ ਦੀ ਕਾਰਗੁਜ਼ਾਰੀ ਕੀ ਹੈ।
ਜੀ। ਔਰ thank you Prem ji, thank you Ijaz ਜੀ।
ਧੰਨਵਾਦ ਜੀ, ਧੰਨਵਾਦ,
ਤੇ ਫਿਰ ਹੁੰਦੀ ਦੁਬਾਰਾ ਗੱਲਬਾਤ। ਸਰੋਤੇ, ਇਸੇ ਹੀ ਤਰ੍ਹਾਂ ਤੁਸੀਂ ਬਾਕੀ ਪ੍ਰੋਗਰਾਮਾਂ ਤੇ ਵੀ ਸਾਡੇ ਨਾਲ ਬਣੇ ਰਹਿਣਾ। Thank you.
ਧੰਨਵਾਦ, ਸਤਿ ਸ਼੍ਰੀ ਅਕਾਲ।